ਹਾਂਜੀ ਬੱਚਿਓ, ਪਹਿਲਾਂ ਆਪਾਂ ਨੇ ਸ਼ਬਦ ਬੋਧ ਬਾਰੇ ਪੜ੍ਹਿਆ ਸੀ, ਹੁਣ ਅੱਜ ਆਪਾਂ ਸ਼ਬਦ ਰਚਨਾ ਬਾਰੇ ਪੜਾਂਗੇ, ਠੀਕ ਹੈ? ਵੀ ਸ਼ਬਦ ਰਚਨਾ ਕਿਹਨੂੰ ਕਹਿੰਦੇ ਨੇ। ਜਿਹੜੀ ਤੁਹਾਨੂੰ ਗ੍ਰਾਮਰ ਸਾਰੀ ਕਰਾਈ ਹੈ, ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਛੇ ਤੋਂ ਲੈ ਕੇ ਦਸਵੀਂ ਤੱਕ ਦੀ ਕੋਈ ਵੀ ਤੁਸੀਂ ਕਲਾਸ ਦੇ ਵਿੱਚ ਇਸ ਵਿਆਕਰਨ ਨੂੰ ਪੜ੍ਹ ਕੇ, ਸਮਝ ਕੇ ਤੁਸੀਂ ਆਪਣੀ ਵਿਆਕਰਨ ਨੂੰ ਬਹੁਤ ਜ਼ਿਆਦਾ ਸਟਰੋਂਗ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤੁਹਾਨੂੰ ਪੰਜਾਬੀ ਦੀ ਗ੍ਰਾਮਰ ਦੇ ਪਾਸੋਂ ਬਿਲਕੁਲ ਵੀ ਕਦੇ ਤੁਸੀਂ ਮਾਰ ਨਹੀਂ ਖਾਓਗੇ। ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਿਲਕੁਲ ਸਮਝ ਆਉਣਗੀਆਂ। ਜਦੋਂ ਬੇਸਿਕ ਕਲੀਅਰ ਹੁੰਦਾ ਤਾਂ ਫਿਰ ਸਾਰੀਆਂ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਆਪਾਂ ਸ਼ਬਦ ਰਚਨਾ ਬਾਰੇ ਪੜਾਂਗੇ। ਇਹਦੇ ਵਿੱਚ ਸਮਾਸੀ ਸ਼ਬਦ ਤੇ ਵਧੇਤਰ ਆ ਜਾਣਗੇ। ਸ਼ਬਦ ਰਚਨਾ ਕੀ ਹੁੰਦੀ ਹੈ? ਸ਼ਬਦ ਸਭ ਤੋਂ ਪਹਿਲਾਂ ਕਿੱਥੋਂ ਬਣਦਾ ਹੈ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਭਾਵੰਸ਼ ਬਣਦੇ ਨੇ, ਠੀਕ ਹੈ? ਧੁਨੀ ਹੁੰਦੀ ਹੈ ਪਹਿਲਾਂ, ਧੁਨੀਆਂ ਤੋਂ ਫਿਰ ਭਾਵੰਸ਼ ਬਣਦੇ ਨੇ, ਭਾਵੰਸ਼ਾਂ ਤੋਂ ਫਿਰ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਸ਼ਬਦਾਂ ਤੋਂ ਫਿਰ ਵਾਕਾਂ ਦਾ ਨਿਰਮਾਣ ਹੁੰਦਾ ਹੈ। ਸ਼ਬਦ ਹਰ ਭਾਸ਼ਾ ਵਿੱਚ ਪ੍ਰਵਾਨਿਤ ਸਾਰਥਕ ਧੁਨੀਆਂ, ਆਵਾਜ਼ਾਂ ਦੀ ਸੁਤੰਤਰ ਤੇ ਛੋਟੀ ਤੋਂ ਛੋਟੀ ਇਕਾਈ ਨੂੰ ਸ਼ਬਦ ਕਿਹਾ ਜਾਂਦਾ ਹੈ। ਸ਼ਬਦ ਹੀ ਵਿਆਕਰਨਿਕ ਨਿਯਮਾਂ ਵਿੱਚ ਬੱਝ ਕੇ ਵਾਕਾਂ ਦੀ ਰਚਨਾ ਦਾ ਆਧਾਰ ਬਣਦੇ ਹਨ, ਜਿਵੇਂ ਕੁਰਸੀ, ਘਰ, ਕਿਤਾਬ, ਮੋਹਨ ਆਦਿ ਸਭ ਇਹ ਸ਼ਬਦ ਹਨ, ਠੀਕ ਹੈ? ਇਹਦੇ ਵਿੱਚ ਕੀ ਲੱਗੀਆਂ ਹੋਏ ਨੇ? ਮਾਤਰਾਵਾਂ ਵੀ ਲੱਗੀਆਂ ਨੇ, ਸਵਰ ਧੁਨੀਆਂ ਦੀ ਵੀ ਵਰਤੋਂ ਹੋਈ ਹੈ। ਵਰਨਾਂ ਦੇ ਨਾਲ ਕੀ ਬਣੇ ਨੇ? ਇਹ ਸ਼ਬਦ ਬਣੇ ਨੇ। ਉਸ ਤੋਂ ਬਾਅਦ ਫਿਰ ਆਉਂਦਾ ਸ਼ਬਦ ਰਚਨਾ। ਸ਼ਬਦ ਦੀ ਰਚਨਾ ਕਿਵੇਂ ਹੁੰਦੀ ਹੈ? ਵਿਆਕਰਨ ਅਨੁਸਾਰ ਸ਼ਬਦ ਰਚਨਾ ਦਾ ਆਪਣਾ ਮਹੱਤਵ ਹੁੰਦਾ ਹੈ। ਕਿਸੇ ਇੱਕ ਸ਼ਬਦ ਤੋਂ ਹੋਰ ਸ਼ਬਦ ਬਣਾਉਣ ਨੂੰ ਸ਼ਬਦ ਰਚਨਾ ਕਿਹਾ ਜਾਂਦਾ ਹੈ, ਠੀਕ ਹੈ? ਜਦੋਂ ਆਪਾਂ ਨੇ ਜਿਵੇਂ ਇਸ ਤੋਂ ਪਹਿਲਾਂ ਆਪਾਂ ਨੇ ਕੀ ਲੈ ਲਿਆ? ਆੜਾ ਲੈ ਲਿਆ, ਫਿਰ ਉਸ ਤੋਂ ਬਾਅਦ ਇੱਕ ਹੋਰ ਵਰਨ ਲੈ ਲਿਆ, ਮੰਮਾ ਲੈ ਲਿਆ, ਫਿਰ ਇੱਕ ਹੋਰ ਵਰਨ ਲੈ ਲਿਆ, ਰਾਰਾ ਲੈ ਲਿਆ, ਠੀਕ ਹੈ? ਇਹਨਾਂ ਅੱਖਰਾਂ ਤੋਂ, ਵਰਨਾਂ ਤੋਂ ਜੋੜ ਕੇ ਕੀ ਬਣ ਜਾਂਦਾ? ਇਹ ਸ਼ਬਦ ਬਣ ਜਾਂਦਾ ਹੈ। ਸ਼ਬਦ ਤੋਂ ਫਿਰ ਹੋਰ ਸ਼ਬਦ ਬਣਦੇ ਨੇ, ਠੀਕ ਹੈ? ਸ਼ਬਦ ਰਚਨਾ ਕਿਹਾ ਜਾਂਦਾ ਇਹਨਾਂ ਨੂੰ। ਜਿਵੇਂ ਇੱਥੇ ਮੂਲ ਲਿਖਿਆ, ਇੱਥੇ ਸ਼ਬਦ ਲਿਖਿਆ, ਇਹ ਵੀ ਸ਼ਬਦ ਹੈ, ਇਹ ਵੀ ਸ਼ਬਦ ਹੈ। ਇਹਨਾਂ ਤੋਂ ਕੀ ਬਣ ਗਏ? ਇਹ ਇਹ ਹੋਰ ਸ਼ਬਦ ਬਣ ਗਏ ਦੁਬਾਰਾ। ਇਹਨਾਂ ਦੀ ਸ਼ਬਦਾਂ ਦੀ ਰਚਨਾ ਹੁੰਦੀ ਹੈ। ਇਹ ਸ਼ਬਦ ਰਚਨਾ ਵੱਖਰੇ ਵੱਖਰੇ ਵਿਆਕਰਨਿਕ ਨਿਯਮਾਂ ਅਨੁਸਾਰ ਹੀ ਕੀਤੀ ਜਾਂਦੀ ਹੈ। ਬਣਤਰ ਦੇ ਆਧਾਰ ਤੇ ਉੱਪਰ ਸ਼ਬਦਾਂ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਬਣਤ ਯਾਦ ਰੱਖਣਾ ਹੈ, ਬਣਤਰ ਦੇ ਆਧਾਰ ਤੇ ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਨੇ? ਦੋ ਕਿਸਮਾਂ ਨੇ। ਤੇ ਜਦੋਂ ਆਪਾਂ ਨੇ ਸ਼ਬਦ ਭੇਦ ਪੜ੍ਹੇ ਸੀਗੇ, ਸ਼ਬਦ ਭੇਦ ਹੁੰਦੇ ਨੇ ਅੱਠ ਪ੍ਰਕਾਰ ਦੇ, ਜਿਵੇਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ, ਠੀਕ ਹੈ? ਤੇ ਜਦੋਂ ਆਪਾਂ ਸ਼ਬਦ ਬੋਧ ਪੜਾਂਗੇ, ਫਿਰ ਉਸ ਤੋਂ ਬਾਅਦ ਉਹ ਭੇਦ ਪੜ੍ਹੇ ਸੀਗੇ। ਫਿਰ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਦੋ ਪ੍ਰਕਾਰ ਦੇ ਹੁੰਦੇ ਨੇ, ਉਹ ਵੀ ਸਾਰਥਕ ਤੇ ਨਿਰਰਥਕ ਸ਼ਬਦ। ਅੱਗੇ ਇਹ ਬਣਤਰ ਦੇ ਆਧਾਰ ਤੇ ਨੇ ਇਹ, ਠੀਕ ਹੈ? ਯਾਦ ਰੱਖਣਾ ਵੀ ਬਣਤਰ ਦੇ ਆਧਾਰ ਤੇ ਕਿੰਨੇ ਪ੍ਰਕਾਰ ਦੀਆਂ ਕਿਸਮਾਂ ਨੇ ਦੀਆਂ? ਦੋ ਪ੍ਰਕਾਰ ਦੀਆਂ। ਮੂਲ ਸ਼ਬਦ, ਜਿਹਨੂੰ ਆਪਾਂ ਧਾਤੂ ਸ਼ਬਦ ਵੀ ਕਹਿ ਦਿੰਦੇ ਹਾਂ, ਤੇ ਰਚਿਤ ਸ਼ਬਦ।
ਠੀਕ ਹੈ। ਫਿਰ ਉਸ ਤੋਂ ਬਾਅਦ ਸ਼ਬਦ ਕੀ ਨੇ? ਮੂਲ ਸ਼ਬਦ ਕੀ ਹੁੰਦੇ ਨੇ? ਮੂਲ ਤੇ ਧਾਤੂ ਸ਼ਬਦ, ਜਿਹੜੇ ਸ਼ਬਦ ਕਿਸੇ ਵੀ ਹੋਰ ਸ਼ਬਦ ਦੀ ਸਹਾਇਤਾ ਤੋਂ ਬਿਨਾਂ ਆਪਣੇ ਆਪ ਬਣੇ ਹੁੰਦੇ ਨੇ, ਜਿਹੜੇ ਆਪਣੇ ਆਪ ਦੇ ਵਿੱਚ ਸੁਤੰਤਰ ਨੇ, ਕਿਸੇ ਦੀ ਦੂਸਰੇ ਦੀ ਮਦਦ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਮੂਲ ਸ਼ਬਦ ਕਹਿੰਦੇ ਆ। ਅਜਿਹੇ ਸ਼ਬਦਾਂ ਨੂੰ ਅੱਗੋਂ ਤੋੜਿਆ ਨਹੀਂ ਜਾ ਸਕਦਾ, ਜਿਵੇਂ ਪਾਣੀ, ਘਰ। ਹੁਣ ਇਹਨੂੰ ਆਪਾਂ ਤੋੜ ਕੇ ਕੀ ਪਾਵਾਂਗੇ? ਕੀ ਇਹਦਾ ਅਲੱਗ ਤੋਂ ਸ਼ਬਦ ਬਣਾਵਾਂਗੇ? ਕੁਝ ਨਹੀਂ ਨਾ ਬਣੂਗਾ। ਜੇ ਮੰਨ ਲਓ ਇਹਦੇ ਤੋਂ ਆਪਾਂ ਨੇ ਬਿਹਾਰੀ ਕੱਟਤੀ, ਤਾਂ ਫਿਰ ਉਸ ਤੋਂ ਬਾਅਦ ਕੀ? ਪਾਣ ਬਣ ਗਿਆ। ਘਰ, ਰਾਰਾ ਕੱਟਤਾ ਤਾਂ ਘੱਗਾ ਰਹਿ ਗਿਆ ਇਕੱਲਾ, ਕੀ ਬਣੂਗਾ? ਕਿਤਾਬ, ਕੱਕੇ ਚੋਂ ਆਪਾਂ ਸਿਹਾਰੀ ਕੱਟ ਦਾਂਗੇ, ਕਿਤਾਬ, ਇਹ ਵੀ ਕੁਝ ਨਹੀਂ ਬਣਿਆ ਹੈਗਾ। ਇਸ ਕਰਕੇ ਆਪਣੇ ਆਪ ਦੇ ਵਿੱਚ ਪੂਰੇ ਨੇ, ਇਹਨਾਂ ਨੂੰ ਕਿਸੇ ਦੀ ਸਹਾਇਤਾ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਇਹ ਕੀ ਹੁੰਦੇ ਨੇ? ਮੂਲ ਤੇ ਧਾਤੂ ਸ਼ਬਦ। ਇੱਕੋ ਹੀ ਗੱਲ ਹੈ, ਮੂਲ ਜਾਂ ਧਾਤੂ ਸ਼ਬਦ। ਫਿਰ ਆ ਗਿਆ ਰਚਿਤ ਸ਼ਬਦ ਕਿਹਨੂੰ ਕਹਿੰਦੇ ਨੇ? ਜਿਹੜੇ ਸ਼ਬਦ ਕਿਸੇ ਹੋਰ ਸ਼ਬਦ ਜਾਂ ਭਾਵਾਂਸ਼ ਦੀ ਸਹਾਇਤਾ ਦੇ ਨਾਲ, ਭਾਵਾਂਸ਼ ਕੀ ਹੁੰਦੇ? ਛੋਟੇ ਛੋਟੇ ਭਾਵਾਂਸ਼ ਹੁੰਦੇ ਨੇ, ਜਿਵੇਂ ਮਾਂ, ਕਾਂ, ਗਾਂ, ਹਾਂ, ਨਾ, ਠੀਕ ਹੈ। ਇਹਨਾਂ ਦੀ ਸਹਾਇਤਾ ਦੇ ਨਾਲ ਬਣੇ ਹੁੰਦੇ ਨੇ, ਇਹਨਾਂ ਨੂੰ ਕੀ ਕਹਿੰਦੇ ਸੀ? ਰਚਿਤ ਸ਼ਬਦ ਕਹਿੰਦੇ। ਜਿਵੇਂ ਅਕਲ, ਅਕਲ ਸ਼ਬਦ ਇੱਕ ਹੈ ਤੇ ਇਹਦੇ ਅੱਗੇ ਆਪਾਂ ਨੇ ਕੀ ਲਾਤਾ? ਛੋਟੇ ਛੋਟੇ ਭਾਵਾਂਸ਼ ਲਾਤੇ, ਬੇਅਕਲ। ਅਕਲ ਤੋਂ ਕੀ ਬਣਾਂਗੇ? ਅਕਲਮੰਦ ਹੋ ਗਿਆ। ਸਾਹਿਤ ਤੋਂ ਸਾਹਿਤਕਾਰ। ਇਹ ਕੀ ਨੇ? ਰਚਿਤ, ਦੂਜਿਆਂ ਦੀ ਸਹਾਇਤਾ ਦੇ ਨਾਲ ਬਣੇ ਹੋਏ ਨੇ। ਹੁਣ ਇਹਦੇ ਨਾਲ ਕੀ, ਪਹਿਲਾਂ ਅਕਲ ਸ਼ਬਦ ਸੀ, ਇਹਦੇ ਨਾਲ ਮੰਦ ਲਾਤਾ ਤਾਂ ਕਿ ਇਹ ਇਹਦੇ ਨਾਲ ਨਿਰਮਾਣ ਹੋ ਗਿਆ ਦੂਸਰੇ ਸ਼ਬਦ ਦਾ, ਅਕਲਮੰਦ ਬਣ ਗਿਆ। ਸਾਹਿਤ ਤੋਂ ਸਾਹਿਤਕਾਰ ਬਣ ਗਿਆ, ਠੀਕ ਹੈ। ਹੈਰਾਨੀ ਤੋਂ ਹੈਰਾਨੀਜਨਕ ਬਣ ਗਿਆ। ਹੈਰਾਨੀ ਪਹਿਲਾਂ ਆਪਣੇ ਕੋਲ ਮੂਲ ਸ਼ਬਦ ਹੈ ਤੇ ਰਚਿਤ ਸ਼ਬਦ ਕਿਹੜਾ ਹੋ ਗਿਆ? ਜਨਕ ਹੋ ਗਿਆ। ਇਸ ਕਰਕੇ ਰਚਿਤ ਸ਼ਬਦ ਦੀਆਂ ਅੱਗੇ ਫਿਰ ਦੋ ਕਿਸਮਾਂ ਆ ਗਈਆਂ। ਪਹਿਲਾ ਸ਼ਬਦ ਕੀ ਸੀਗਾ ਆਪਣੇ ਕੋਲ? ਸ਼ਬਦ ਦੋ ਪ੍ਰਕਾਰ ਦਾ ਸੀ, ਠੀਕ ਹੈ। ਦੋ ਬਣਤਰ ਦੇ ਪੱਖ ਤੋਂ ਦੋ ਕਿਸਮਾਂ ਸੀ, ਮੂਲ ਸ਼ਬਦ ਤੇ ਰਚਿਤ ਸ਼ਬਦ। ਮੂਲ ਸ਼ਬਦ ਉਹ ਹੁੰਦੇ ਨੇ ਜਿਹੜੇ ਆਪਣੇ ਆਪ ਦੇ ਵਿੱਚ ਸੁਤੰਤਰ ਨੇ, ਰਚਿਤ ਸ਼ਬਦ ਉਹ ਹੁੰਦੇ ਨੇ ਜਿਹੜੇ ਦੂਜਿਆਂ ਦੀ ਸਹਾਇਤਾ ਦੇ ਨਾਲ ਬਣੇ ਹੁੰਦੇ ਨੇ, ਉਹ ਕੀ ਨੇ? ਰਚਿਤ ਸ਼ਬਦ ਹੁੰਦੇ ਨੇ। ਇਸ ਤੋਂ ਬਾਅਦ ਕੀ ਹੈ? ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਅੱਗੇ ਕੀ ਨੇ? ਇਹ ਰਚਿਤ ਸ਼ਬਦ ਨੇ ਜਿਹੜੇ ਦੋ ਪ੍ਰਕਾਰ ਦੇ ਨੇ, ਸਮਾਸੀ ਸ਼ਬਦ ਤੇ ਉਤਪੰਨ ਸ਼ਬਦ, ਠੀਕ ਹੈ। ਸਮਾਸੀ ਸ਼ਬਦ, ਜਿਹੜੇ ਰਚਿਤ ਸ਼ਬਦ ਦੋ ਜਾਂ ਦੋ ਤੋਂ ਵਧੇਰੇ ਸ਼ਬਦਾਂ ਦੇ ਮੇਲ ਨਾਲ ਬਣਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਸਮਾਸੀ ਸ਼ਬਦ ਕਹਿੰਦੇ ਆ। ਜਦੋਂ ਦੋ ਜਾਂ ਦੋ ਵਧੇਰੇ ਸ਼ਬਦਾਂ ਤੋਂ ਸਮਾਸੀ ਸ਼ਬਦ ਬਣਦੇ ਹਨ ਤਾਂ ਸੰਬੰਧਕਾਂ ਜਾਂ ਯੋਜਕਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਉਹਦੇ ਵਿੱਚ ਯੋਜਕ, ਠੀਕ ਹੈ, ਜਿਵੇਂ ਪਰ, ਕਿਉਂਕਿ, ਸੰਬੰਧਕ ਦਾ, ਨੂੰ, ਨੇ, ਇਹ ਹੋ ਗਏ, ਇਹਨਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਬਲਕਿ ਇਹਨਾਂ ਸੰਬੰਧਕਾਂ ਜਾਂ ਯੋਜਕਾਂ ਨੂੰ ਹਟਾ ਕੇ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ। ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਸਮਾਸੀ ਸ਼ਬਦ। ਜਿਵੇਂ ਗੋਰਾ ਚਿੱਟਾ, ਗਲੀ ਮੁਹੱਲਾ, ਇਹ ਜੋੜਨੀ ਲੱਗ ਗਈ ਇਹਦੇ ਵਿੱਚ, ਇਹ ਦੋ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜ ਰਹੇ ਨੇ। ਹਰਮਨ ਪਿਆਰਾ, ਹੇਰਾਫੇਰੀ ਤੇ ਲਾਰਾ ਲੱਪਾ, ਠੀਕ ਹੈ। ਇਹ ਸਾਰੇ ਕੀ ਨੇ? ਇਹ ਸਮਾਸੀ ਸ਼ਬਦ ਨੇ। ਅੱਗੇ ਕੀ ਨੇ? ਸਮਾਸੀ ਸ਼ਬਦ ਨੂੰ ਬਣਾਉਣ ਦੀਆਂ ਇੱਕ ਢੰਗ ਜਾਂ ਕਿਸਮਾਂ, ਨਿਯਮ ਕੀ ਕੀ ਨੇ, ਕਿਵੇਂ ਬਣਦੇ ਨੇ? ਸਮਾਨਾਰਥਕ ਸ਼ਬਦਾਂ ਦੇ ਸੁਮੇਲ ਨਾਲ ਸਮਾਸੀ ਸ਼ਬਦਾਂ ਦੀ ਜਿਹੜੀ ਕੀ ਹੈ ਸਿਰਜਣਾ ਕੀਤੀ ਜਾਂਦੀ ਹੈ, ਜਿਵੇਂ ਕੰਮ ਧੰਦਾ, ਸਾਕ ਸੰਬੰਧੀ, ਭੰਨ ਤੋੜ ਆਦਿ।
ਦੋ ਵੱਖਰੇ ਵੱਖਰੇ ਸ਼ਬਦਾਂ ਨੂੰ ਜੋੜ ਕੇ ਸਮਾਸੀ ਸ਼ਬਦਾਂ ਦੀ ਸਿਰਜਣਾ ਕੀਤੀ ਜਾਂਦੀ ਹੈ, ਜਿਵੇਂ ਅਖੰਡ ਪਾਠ। ਇਹ ਦੋ ਇਕੱਠੇ ਸੀਗੇ, ਇਹਨਾਂ ਨੂੰ ਅਲੱਗ ਤੋਂ ਜੋੜਤਾ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਮਾਸੀ ਸ਼ਬਦ ਨੇ ਉਹ ਬਣਦੇ ਨੇ। ਪਹਿਲਾਂ ਆਪਾਂ ਨੇ ਇਹਨਾਂ ਦੇ ਨਾਲ ਇੱਕ ਸ਼ਬਦ ਦੇ ਨਾਲ ਦੂਸਰਾ ਸ਼ਬਦ ਜੋੜਿਆ ਤੇ ਇੱਥੇ ਆਪਾਂ ਨੇ ਦੋ ਵੱਖਰੇ ਵੱਖਰੇ ਸ਼ਬਦਾਂ ਨੂੰ ਜੋੜ ਕੇ ਸਮਾਸੀ ਸ਼ਬਦ ਦੀ ਰਚਨਾ ਕੀਤੀ ਗਈ ਹੈ, ਵੱਖਰੇ ਵੱਖਰੇ ਸ਼ਬਦਾਂ ਨੂੰ ਕਰਤਾ। ਅਖੰਡ ਪਾਠ ਜਿਵੇਂ ਪਸ਼ੂ ਪੰਛੀ, ਲੂਣ ਮਿਰਚ, ਨਮਕ ਹਰਾਮ, ਸਵੈ ਜੀਵਨੀ, ਚੰਨ ਤਾਰੇ ਆਦਿ। ਫਿਰ ਉਸ ਤੋਂ ਬਾਅਦ ਦੋ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਨੂੰ ਜੋੜ ਕੇ ਸਮਾਸੀ ਸ਼ਬਦ ਦੀ ਰਚਨਾ ਕੀਤੀ ਹੈ, ਜਿਵੇਂ ਜਿੱਤ ਹਾਰ, ਦਿਨ ਰਾਤ, ਤੱਤਾ ਠੰਡਾ, ਔਖਾ ਸੌਖਾ, ਦੂਰ ਨੇੜੇ, ਅੱਗੇ ਪਿੱਛੇ। ਇਹ ਕੀ ਨੇ? ਸਾਰੇ ਹੀ ਵਿਰੋਧੀ ਅਰਥਾਂ ਵਾਲੇ ਸ਼ਬਦ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜੋੜਨੀ ਪਾ ਕੇ ਇਹਨਾਂ ਨੂੰ ਕੀ ਹੈ ਵੱਖਰੇ ਵੱਖਰੇ ਕਰ ਸਕਦੇ ਹਾਂ। ਫਿਰ ਸਾਰਥਕ ਤੇ ਨਿਰਾਰਥਕ ਸ਼ਬਦ ਹੋ ਗਏ। ਸਾਰਥਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ, ਨਿਰਾਰਥਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਸਮਾਸੀ ਸ਼ਬਦਾਂ ਦੀ ਰਚਨਾ ਕਰਦੇ ਨੇ, ਜਿਵੇਂ ਰੌਲਾ। ਰੌਲਾ ਆਪਾਂ ਨੂੰ ਪਤਾ ਹੈ, ਰੱਪਾ ਰੱਪਾ, ਕੋਈ ਉਹ ਨਹੀਂ ਹੈਗਾ, ਕੋਈ ਅਰਥ ਨਹੀਂ ਨਿਕਲਦਾ, ਇਸ ਕਰਕੇ ਇਹ ਕੀ ਹੈ ਨਿਰਾਰਥਕ ਸ਼ਬਦ ਹੋ ਗਿਆ। ਲੀੜਾ ਲੱਤਾ, ਲੀੜਾ ਵੀ ਆਪਣਾ ਹੋ ਗਿਆ, ਲੀੜੇ ਕੱਪੜੇ ਨੂੰ ਕਿਹਾ ਜਾਂਦਾ, ਇਹ ਵੀ ਸਾਰਥਕ ਸ਼ਬਦ ਹੋ ਗਿਆ। ਤੇ ਲੱਤਾ, ਇਹਦਾ ਕੋਈ ਅਰਥ ਨਹੀਂ ਹੈਗਾ, ਨਿਰਾਰਥਕ। ਸਾਰਥਕ ਸ਼ਬਦ ਹਮੇਸ਼ਾ ਨਿਰਾਰਥਕ ਸ਼ਬਦਾਂ ਦੇ ਨਾਲ ਲੱਗ ਕੇ ਆਉਂਦੇ ਨੇ, ਇਕੱਲੇ ਇਹ ਕਿਤੇ ਨਹੀਂ ਵਰਤੇ ਜਾਂਦੇ ਹੈਗੇ। ਰੋਟੀ ਰਾਟੀ, ਟੇਢਾ ਮੇਢਾ। ਕਈ ਵਾਰੀ ਵਾਕੰਸ਼ ਦੇ ਆਧਾਰ ਤੇ ਵੀ ਸਮਾਸੀ ਸ਼ਬਦਾਂ ਦੀ ਸਿਰਜਣਾ ਕੀਤੀ ਜਾਂਦੀ ਹੈ, ਜਿਵੇਂ ਘੋੜੇ ਦਾ ਵਪਾਰ ਤੋਂ ਘੋੜ ਸਵਾਰ, ਠੀਕ ਹੈ, ਘੋੜੇ ਦਾ ਸਵਾਰ ਤੋਂ ਘੋੜ ਸਵਾਰ, ਖੂਨ ਦਾ ਦਾਨ ਕਰਨ ਵਾਲੇ ਤੋਂ ਖੂਨਦਾਨੀ, ਖੇਡ ਦਾ ਮੈਦਾਨ ਤੋਂ ਖੇਡ ਮੈਦਾਨ ਆਦਿ। ਇੱਕ ਹੀ ਸ਼ਬਦ ਦੇ ਦੁਹਰਾਅ ਨਾਲ ਸਮਾਸੀ ਸ਼ਬਦਾਂ ਦੀ ਸਿਰਜਣਾ ਕੀਤੀ ਜਾਂਦੀ ਹੈ, ਜਿਵੇਂ ਰਾਮ ਰਾਮ, ਕਾਲਾ ਕਾਲਾ, ਰੋ ਰੋ, ਇਸ ਤਰ੍ਹਾਂ ਦੇ। ਇਹ ਸਾਰੇ ਨਿਯਮ ਨੇ, ਸਮਾਸੀ ਸ਼ਬਦ ਬਣਾਉਣ ਦੇ ਨਿਯਮ ਜਾਂ ਢੰਗ ਨੇ, ਜਦੋਂ ਇਹਨਾਂ ਦੀ ਅਸੀਂ ਅਲੱਗ-ਅਲੱਗ ਕਿਸਮਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ। ਇਹ ਆਪਾਂ ਨੇ ਪੜ੍ਹਿਆ ਸੀ ਬੇਟਾ ਅੱਜ ਸ਼ਬਦ ਬੋਧ ਬਾਰੇ, ਠੀਕ ਹੈ, ਸ਼ਬਦਾਂ ਦੀ ਰਚਨਾ ਕਿਵੇਂ ਹੁੰਦੀ ਹੈ, ਜਿਸ ਦੇ ਵਿੱਚ ਤੁਹਾਨੂੰ ਸਮਾਸੀ ਸ਼ਬਦ, ਉਤਪੰਨ ਸ਼ਬਦ, ਠੀਕ ਹੈ, ਕਿਵੇਂ ਹੋਏ ਨੇ ਇਹ ਉਤਪੰਨ ਸ਼ਬਦ ਆਪਾਂ ਅੱਗੇ ਪੜ੍ਹਦੇ ਹਾਂ। ਇਹ ਉਤਪੰਨ ਸ਼ਬਦ ਨੇ ਜਿਹੜੇ ਰਚਿਤ ਸ਼ਬਦ ਮੂਲ ਧਾਤੂ ਸ਼ਬਦਾਂ ਨਾਲ ਦੇ ਨਾਲ ਵਧੇਤਰ, ਅਗੇਤਰ, ਪਿਛੇਤਰ ਲਾ ਕੇ ਬਣਾਏ ਜਾਂਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਉਤਪੰਨ। ਇਹ ਉਤਪੰਨ ਕੀਤੇ ਜਾਂਦੇ ਨੇ ਕਿੱਥੋਂ?